ਪਿੰਡ ਬਰਾਂਪੂਰਾ ਮੰਡੀ ਵਿੱਚ ਕਣਕ ਦੀ ਖਰੀਦ ਨਾ ਹੋਣ ਕਰਕੇ ਕਿਸਾਨਾਂ ਨੇ ਫੂਡ ਇਨਸਪੈਕਟਰ ਸ਼ਮਸ਼ੇਰ ਸਿੰਘ ਦਾ ਘਰਾਵ ਕੀਤਾ ਅਤੇ ਪੰਜਾਬ ਸਰਕਾਰ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਇਸ ਮੌਕੇ ਕਿਸਾਨਾਂ ਨੇ ਪ੍ਰਸ਼ਾਸਨ ਗਲਤ ਕਰਿਆ ਹੋਇਆ ਕਿਹਾ ਕਿ ਜੋ ਸਰਕਾਰ ਬੋਲੋ ਦਾਅਵੇ ਕੀਤੇਗੇ ਸਨ ਓਕੋਕਲੇ ਸੱਤ ਹੁੰਦੇ ਦਿਖਾਈ ਦੇ ਰਹੇ ਉਹਨਾਂ ਨੇ ਕਿਹਾ ਕਿ ਕਈ ਦਿਨ ਹੋ ਗਏ ਸਾਨੂੰ ਮੰਡੀਆਂ ਵਿੱਚ ਕਣਕ ਸੁੱਟੀ ਨੂੰ ਪਰ ਅਜੇ ਤੱਕ ਖਰੀਦ ਸ਼ੁਰੂ ਨਹੀਂ ਕੀਤੀ ਗਈ ਹੈ ਕੀ ਮਸਲਾ ਸਾਰ ਇੱਥੇ ਤੁਸ ਜੀ ਮੈਨਾ ਲੁੱਟ ਹੋ ਰਹੀ ਹੈ ਤੁਹਾਨੂੰ ਪਤਾ ਵਾ ਕਿ ਜਿਹੜਾ ਸਿਕਾਰਾ ਚੱਲਦੀ ਰਹੀਆਂ ਸਿਕਾਰਾ ਵਿਸ਼ੇ ਤਾਂ ਕਰਦੀ ਜੱਟਾਂ ਨੂੰ ਕਰਦੀਆਂ ਤੇ ਬਾਕੀ ਤੁਹਾਨੂੰ ਬੜਾ ਮਜਦੂਰ ਹੀ ਸਾਰੇ ਨਾਲ ਮਰਦੇ ਜੱਟ ਦੇ ਤੇ ਉਹ ਵੀ ਇਥੇ ਲਾਦ ਤੁਸੀਂ ਵੇਖ ਹੀ ਲਿਆ ਜਿਹੜੇ ਹਸਾਮਨਾ ਜਾਂਦੇ ਨੇ ਤੇ ਬਹੁਤ ਮੁਸ਼ਕਲ ਆਉਂਦੀ ਆ ਉਹ ਮੌਚੇ ਰੱਖੀ ਜਾਂਦੇ ਦੱਸੋ ਅੱਜ ਕੱਲ ਤੇ ਬੰਦੇ ਸੁੱਕਣਾਂ ਇੰਨੀ ਹਵਾ ਚੱਲਦੀ ਆ ਤੇ ਮੌਚੇ ਕਹਿੰਦੇ ਮੌਚੇ ਨਾ ਆਉਂਦੇ ਮੌਚੇ ਕਿੱਥੋਂ ਆਈ ਜਾਂਦਾ ਜੀ ਥਰੀਕੋ ਕਿੰਨੀ ਹੋ ਗਈ ਅੱਜ 22 ਤਰੀਕ ਹੋ ਗਈ ਆ ਇੱਕ ਤਰੀਕ ਦਾ ਨਾ ਖਰੀਦ ਕਹਾ ਕੇ ਇੱਕ ਤਰੀਕ ਤੋਂ ਚੱਲੂ ਹੋ ਗਈ ਆ ਇਹਦੇ ਕਿ ਤੁਹਾਨੂੰ ਤਾਂ ਕਿਸੇ ਤਰੀਕ ਚੱਲੀ ਦੁਹੀ ਨਹੀਂ ਆਉਣਾ ਹੀ ਅੱਜ ਧਰਨਾ ਲਾ ਕੇ ਦੇ ਹੱਲ ਕਰਨ ਦਾ ਕੋਈ ਕੋਸ਼ਿਸ਼ ਕੀਤੀਗਾ ਜੇ ਸੁਣੀ ਤੇ ਘੇਟੇ ਆ ਤੇ ਰਿਪੋਰਟ ਹੋ ਜਾਂਦੇ ਕਿ ਬਾਰਿਸ਼ ਆ ਜਾਊਗਾ ਸਾਡਾ ਜੂ ਵੀ ਕੋਈ ਸੁਆਹਦ ਵਾਇਆ ਵਾ ਅੱਗੇ ਦੇਖੋ ਕੀ ਹੁੰਦਾ ਇਹ ਇਹ ਦਿਨਾਂ ਡਿਪੈਂਡ ਕਰਦਾ ਹੈ ਕਿ ਨਾ ਆਪਣਾ ਲਖਮਿੰਦਰ ਸਿੰਘ ਪ੍ਰਧਾਨ ਸੰਗਤ ਪਰ ਆਸਾਨ ਜੂ ਸਰਕਲ ਮੈਂ ਕਿਹਾ ਸਰ ਕੀ ਮਸਲਾ ਹੈ ਜੋ ਤੁਸੀਂ ਸਾਰੇ ਇੱਥੇ ਇਕੱਠੇ ਹੋ ਜੇ ਮੰਡੀ ਦੇ ਵਿੱਚ ਮਸਲਾ ਸਰ ਜੀ ਇਹ ਆ ਵੀ ਅਸੀਂ ਇੱਕ ਤਰੀਕ ਦੀ ਕਣਕ ਵੱਢ ਕੇ ਇਥੇ ਸੁੱਕੇ ਦੇਖੇ ਆ ਕਦੀ ਇਹ ਕਰੀ ਜਾਂਦੇ ਵੀ ਮੋਚਰ ਵੱਧ ਗਈ ਆ ਕਦੀ ਕੋਹ ਵੱਧ ਗਿਆ ਆ ਕਦੀ ਆਂਦੇ ਆ ਆਰਟੀਗਿਆੜੇ ਉਹ ਵੀ ਨਾਰਦਲੇ ਨਾ ਵੀ ਇਨਸਪੈਕਟਰਾਂ ਸਾਰੇ ਸਰਕਾਰੀ ਸਰਕਾਰ ਦੇ ਸਭ ਝੂਠੇ ਵਾਦੇ ਆ ਕੋਈ ਨਾ ਨਹੀਂ ਆ ਪਹਿਲਾਂ ਨਾ ਮੰਬਾ ਕਰਦੇ ਆ ਪ੍ਰਾਈਵੇਟ ਉਹ ਸਾਡਾ ਦਬਾਅ ਪਾਇਆ ਰੁਪਿਆ ਤੇ ਇਹਨਾਂ ਦੁਬਾਰਾ ਚਾਲੂ ਕੀਤੀਆਂ ਤੇ ਉਹਨਾਂ ਨੂੰ 12-12 ਤੇ ਮੇਰੇ ਕਿਸਾਨਾਂ ਨੂੰ ਵੇ ਆ ਕਦੀ ਕਹਿੰਦੇ ਕਿ 17 ਮੋਹਰਾਂ ਦੀ ਆ ਕੇ 12 ਜੋ ਨਹੀਂ ਦੇਈ ਸੁਣਦੇ ਨੇ ਹਾਂ ਫੇਰ ਹੋ ਗਿਆ ਤੇ ਕਣਕ ਦੀ ਨਹੀਂ ਕਦੀ ਸੁਣੀ ਇਹੋ ਜਿਹੇ ਸਰਕਾਰਾਂ ਦੇ ਕੰਮ ਆ ਸ਼ਨਾਬੰਕਰ ਦੇ ਮੰਗੇ ਕਰਨਾ ਵੀ ਕਿਵੇਂ ਕਰ ਬੈਠੇ ਇੰਨੇ ਦਿਨਾਂ ਦੇ ਆਣ ਕੇ ਬਾਰਦਾਨਾ ਦੇਣਾ ਉਹਨਾਂ ਇੰਸਪੈਕਟਰ ਨੂੰ ਘੇਰਿਆ ਸੰਘੇਰ ਸਿੰਘ ਨੂੰ ਤੇ ਘੇਰ ਕੇ ਬੈਠੇ ਆ ਤੁਣ ਕਹਿ ਰਹੇ ਵੀ ਬਾਰਦਾਨਾ ਆ ਰਿਹਾ ਕਿ ਬਾਰਦਾਨਾ ਆਊਗਾ ਤਾਂ ਛੱਡ ਦਾਂਗੇ ਨਹੀਂ ਤੇ ਫੇ ਅਸੀਂ ਕੀਤੇ ਚਾਹ ਨਹੀਂ ਲੈ ਆਉਣੀ ਇੱਥੇ ਤੇ ਬੈਠੇ ਆ ਅਸੀਂ ਕਿ ਆਪ੍ਰੀਲ ਦੇ ਬੈਠਿਆ ਆ ਗੱਲ ਛੱਡਾਂਗੇ ਆਪ੍ਰੀਲ ਦੇ ਬੈਠੇ ਆ ਹਾਂਜੀ ਸਰ ਕੀ ਨਾਮ ਆਪ ਇਨਸ਼ਾਨ ਸਿੰਘ ਇੰਦਰਾਪੁਰੋਂ ਇਤਹਾਨ ਮਜੂਰ ਦਾ ਕਮੇਟੀ ਦਾ ਪ੍ਰਧਾਨ ਮੈਂ ਆਹੀ ਪ੍ਰਾਈਵੇਟ ਜਿਹੜੀ ਆ ਪ੍ਰਾਈਵੇਟ ਪਰ ਪਰ ਕੇ ਸਾਡੀ ਕਣਕ ਮੰਡੀ ਪਰੰਪਰੇ ਦੇ ਵਿੱਚੋਂ ਪਰ ਪਰ ਕੇ ਲਈ ਜਾਂਦਾ ਹੈ ਇਹਦੇ ਵਿੱਚੋਂ ਜਿਹੜੇ ਅਸੀਂ ਅੱਦਾਂ ਵਿਰੋਧ ਕਰਨ ਆਏ ਆ ਇਹ ਜਿਹੜੀ ਆ ਸਾਡੇ ਜੱਟਾਂ ਦੀ ਕੀਤੀ ਕਿਤਰੀ ਕੋਈ ਪਾ ਕੇ ਸਾਡਾ ਜਿਹੜਾ ਕਣਕ ਲੁੱਟ ਫਿਲਟਰੋਟ ਕੀਤੀ ਹੈ ਭਵੰਤਮਾਨ ਨੇ ਬਾਈ ਮੰਡੀਆਂ ਸਾਡੇ ਨਾਲ ਮੰਨ ਕੇ ਇਹ ਨਾਲ ਹੁਣ ਸਾਡੇ ਨਾਲ ਕੋਈ ਧੋਖਾ ਕਰਨ ਦਾ ਹੈ ਜੀ ਇਹ ਧੋਖਾ ਇਤਰਾਣ ਦਿਆ ਜੀ ਸਾਡੇ ਹੁਣ ਕਿਸਾਨ ਜਿਹੜੇ ਰੋਲਦੇ ਫਿਰਦੇ ਆ ਤੇ ਜੇ ਰੋਲਣਾ ਤੇ ਮਿਲ ਕੇ ਇਹਨਾਂ ਨੇ ਛੁੱਟ ਕੇ ਜਾਣੇ ਕੰਪਟੀਆਂ ਦੇ ਭਾਅ ਕਣਕ ਸਾਡੀ ਜਿਹੜੀ ਹੈ ਇਹ ਲੈਣ ਦਾ ਆ ਓਏ ਮਗਰ ਸਾਡੇ ਬੈਠਾ ਸੀ ਘੇਰ ਕੇ ਬੈਠੇ ਸੀ ਜਿਵੇਂ ਹੁਣ ਸਰਕਾਰ ਨੇ ਕਿਹਾ ਹੈ ਕਿ ਮੰਡੀ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਉਸ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ ਤੁਹਾਨੂੰ ਕਿਵੇਂ ਲੱਗਦਾ ਉਹ ਦਾਵੇ ਫੋਕੇ ਨਿਕਲੇ ਨਹੀਂ ਜੀ ਨਹੀਂ ਇਹ ਦਾਵੇ ਫੋਕੇ ਆ ਜੀ ਇਹ ਇਹਦੇ ਵਿੱਚ ਕੋਈ ਨਹੀਂ ਸਾਡੇ ਕੋਈ ਖਾਤੇ ਖੋਤੇ ਪੈ ਆਉਂਦਾ ਕਾਦੇ ਪੈ ਆਗੇ ਹੁਣ ਇਹ ਪ੍ਰਾਈਵੇਟ ਹੀ ਕਰਨ ਫੇਰੇ ਇਹ ਪ੍ਰਾਈਵੇਟ ਸਾਡੇ ਕੋਲ ਕਰ ਕਰਕੇ ਤੇ ਸਾਡੇ ਘੋਟਕ ਸੋਟਰ ਚੱਲਣ ਨਹੀਂ ਕੰਮ ਜਿੱਤਾ ਚੱਲਦਾ ਵਿੱਚ ਨਾਲ ਆੜਦੀਆਂ ਵੜਲੇ ਆ ਇਹ ਥੋੜਾ ਕੱਲਾ ਜੱਟ ਨਹੀਂ ਤੱਕਿਆ ਨਾ ਇਹ ਜੱਟਾਂ ਦੇ ਨਾਲ ਆੜਦੀਆਂ ਵੀ ਛਲ ਲਾਈ ਜਾਣ ਫਰੀਦ ਨਹੀਂ ਸ਼ੁਰੂ ਹੋਈ ਹਜੇ ਹਾਂਜੀ ਫਰੀਦੀ ਸ਼ੁਰੂ ਹੋਈ ਹੈ ਇਹ ਖਰੀਦ ਨਹੀਂ ਚੱਲੂ ਹੋਈ ਜੀ ਹਜੇ ਅੱਜ 22 ਤਰੀਕ ਹੋ ਗਈ ਆ ਹਾਂਜੀ ਆ ਪਹਿਲੀ ਤਰੀਕ ਦੇ ਖਰੀਦ ਕੱਲੂ ਆਂਦੇ ਹੁਣ 22 ਹੋ ਗਈ ਜੀ ਹਾਂਜੀ ਹਾਂਜੀ ਸਰ ਕੀ ਨਾਮ ਆਪਣਾ ਮੇਰਾ ਨਾਮ ਜੀ ਸ਼ਮਸ਼ੇਰ ਸਿੰਘ ਸਰ ਦੇ ਕਿਸਾਨਾਂ ਵੱਲੋਂ ਤੁਹਾਡਾ ਘਰਾ ਦਿੱਤਾ ਗਿਆ ਕੀ ਮਸਲਾ ਕਿਸਾਨਾਂ ਵੱਲੋਂ ਘਰਾ ਕੀਤਾ ਗਿਆ ਕਿਸਾਨ ਕਹਿੰਦੇ ਵੀ ਜਿਹੜੀ ਸਾਰੇ ਪੰਜਾਬ ਦੀ ਇੱਕ ਪ੍ਰੋਬਲਮ ਹੈ ਮੌਇਸਚਰ ਦੀ ਜੀ ਸਾਡਾ ਮੌਇਸਚਰ ਵਾਲਾ ਮਾਲ ਵੀ ਖਰੀਦਿਆ ਜਾਵੇ ਵੇਖੋ ਜੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ 12% ਮੌਇਸਚਰ ਤੱਕ ਜਿਹੜੀ ਢੇਰੀ ਰਹੀ ਦੇ ਵਿੱਚ ਆਉਂਦੀ ਆ ਉਹਦੀ ਪਰਚੈਂਟ ਕੀਤੀ ਜਾ ਰਹੀ ਆ ਤੇ ਜਿਹੜੀ ਢੇਰੀ ਇਹ ਆ ਵੀ ਸਰਕਾਰਾਂ ਵੱਲੋਂ ਕਿਸਾਨਾਂ ਵੱਲੋਂ ਇਹ ਥੋੜਾ ਜਿਹਾ ਮਾੜਾ ਜਿਹਾ ਗ੍ਰੇਡ ਕਰਨਾ ਚਾਹੀਦਾ ਵੀ 15-15 20% ਕੁਆਇਸਚਨ ਵਾਲਾ ਮਾਲ ਜਿਹੜਾ ਵੜਾ ਕੇ ਮੰਡੀ ਵਿੱਚ ਨਾ ਲਿਆਂਦਾ ਜਾਵੇ ਉਸ ਦੇ ਨਾਲ ਉਹਨਾਂ ਦੀ ਆਪਦੀ ਹੀ ਖਜਲ ਖਵਰੀ ਹੁੰਦੀ ਆ ਜੀ ਸਰ ਹੁਣ ਤਾਂ ਕਿੰਨੇ ਖਰੀਦ ਇਥੇ ਬ੍ਰਹਮਪੁਰ ਚੋਚ ਬ੍ਰਹਮਪੁਰ ਦੇ ਵਿੱਚ ਆਪਣੀ ਖਰੀਦ ਹੋ ਚੁੱਕੀ ਆ ਜੀ ਅਪ੍ਰੋਕਸੀਮੇਟਲੀ ਆ اپنی 400 एमटी हो गई है, है जी तो सर एक किसान दस रहे थे बारदाना ही बड़ी कमी है उन्होंने दी कोई नहीं है बारदाने दे पूरा प्रबंध है जी सरकार ਵੱਲੋਂ ठीक है जी बारदाना ਵੀ ਹੁਣ ਦੂਜੇ ਤੇ ਬਾਰਦਾਨ ਨਾਲ ਮੁਹैया ਕਰਾਇਆ ਗਿਆ ਠੀਕ ਹੈ ਜੀ ਜੋ ਸਰ ਲਗਭਗਾਂ ਨੂੰ 40000 ਦਾ ਬਾਰਦਾਨ ਮੰਡੀ ਦੇ ਚ ਦੇ ਦਿੱਤਾ ਜੀ ਹੁਣ ਤੱਕ इशू ਕਰ ਦਿੱਤਾ ਗਿਆ ਲੋਕ ਜਿਵੇਂ ਸਰਕਾਰ ਵੱਲੋਂ ਦਾਵਾ ਕਰਿਆ ਸੀ ਕਿ ਮੰਡੀ ਵਿੱਚੋਂ ਤੋਂ ਬਾਅਦ ਕਿਸੇ ਦੇ ਮੁਸ਼ਕਿਲ ਨਹੀਂ ਆਉਂਦਾ ਹਾਂ ਜੀ ਪਰ ਇਹ ਆਨ ਬੇਕੋ ਪਾਜੀ ਕਰਦੇ ਠੀਕ ਆ ਸਾਰਾ ਇਹ ਚ ਆ ਰਹੀ ਕਿਸਾਨ ਬਣ ਲਾ ਕੇ ਨਾ ਲਾਇਆ ਜਾ ਜੇ ਸੋਣ ਦੀ ਯਾਰਾਂ ਕੋਈ ਸਮਨੀ ਆ ਬਸ ਜੇ ਮੌਇਸਚਰ ਦਾ ਪ੍ਰੋਬਲਮ ਆ ਉਹਨੂੰ